ਤੇ ਲਓ ਵੀ ਮਿੱਤਰੋ, ਹੁਣ ਪਾਤੀਆਂ ਪੰਜਾਹ ਪਝੱਤਰ ਦੇ ਮਗਰ ਉੱਨੀ ਹੱਲਾਂ। ਤੇ ਕਰੋ ਚੈੱਕ, ਲੀਵਰ ਥੱਲੇ ਆ ਦੋਵੇਂ, ਦੋਵੇਂ ਲੀਵਰ ਥੱਲੇ ਆ। ਕਰੋ, ਨਹੀਂ ਦੱਬਦਾ ਪੰਜਾਹ ਪਝੱਤਰ, ਬੁੱਕੀ ਜਾਂਦਾ। ਦੋਵੇਂ ਲੀਵਰ ਥੱਲੇ ਆ, ਦੋਵੇਂ ਲੀਵਰ ਥੱਲੇ ਸੁੱਟ, ਦੋਵੇਂ ਥੱਲੇ ਆ। ਕਿਹੜਾ ਵਾ ਸੀ ਕੇ ਕਿਹੜਾ ਵਾ? ਵੀ ਦੂਜਾ, ਵੀ ਦੂਜੇ ਚ ਦੋਵੇਂ ਲੀਵਰ ਥੱਲੇ ਚ ਤੇ ਪੰਜਾਹ ਪਝੱਤਰ ਕਰੋ ਚੈੱਕ। ਉੱਨੀ ਹੱਲਾਂ, ਤੇਰਾਂ ਫੁੱਟ ਜਗ੍ਹਾ ਲੰਬਾਈ, ਅੱਠ ਕੁਇੰਟਲ ਵਜਨ ਤੇ ਨਹੀਂ ਦੱਬਦਾ ਪੰਜਾਹ ਪਝੱਤਰ, ਕੰਨੋਂ ਫੜ ਕੇ ਲਈ ਜਾਂਦਾ ਤੇ ਲੱਗਦੇ ਆ ਪੂਰੀਆਂ ਐ ਬਰਾਬਰ, ਕੋਈ ਉੱਨੀ ਇੱਕੀ ਦਾ ਫਰਕ ਨਹੀਂ ਵੀ ਇੱਕ ਪਾਸੋਂ ਤਰਨ ਡੀਆਂ ਜਾਂ ਕਿਵੇਂ ਆ। ਕਰੋ ਚੈੱਕ। ਇਹ ਸਪੈਸ਼ਲ ਉਹਨਾਂ ਆਪਣੇ ਪੰਜਾਹ ਪਝੱਤਰ ਲਈ ਬਣਾਈਆਂ। ਵੇਖੋ, ਐ ਖਿੱਚੀ ਜਾਂਦਾ ਕੰਨੋਂ ਫੜ ਕੇ ਤੇ।
ਨਾਲੇ ਮੇਨ ਗੱਲ ਆ ਨਾ ਜਿਹੜੀ ਚੱਕਰ ਪੰਦਰਾਂ ਸੋਲਾਂ ਸੋਲਾਂ ਸੋਲਾਂ।
ਪੂਰਾ ਫੁੱਲ ਰੇਸ ਨਹੀਂ ਆ, ਪੰਦਰਾਂ ਸੋਲਾਂ ਸੌ ਤੇ ਵਗਣ ਡਿਆ ਜੇ, ਪੂਰੇ ਲੀਵਰ ਦੋਵੇਂ ਸੁੱਟੇ ਜੇ ਤੇ ਕਰੋ ਚੈੱਕ। ਤੇ ਇਹ ਕਰੋ, ਮੇਨ ਗੱਲ ਆ ਰੇਸ ਦੀ, ਰੇਸ ਦੀ ਚੈੱਕ ਕਰੋ, ਪੰਦਰਾਂ ਸੋਲਾਂ ਸੌ ਚੱਕਰ ਤੇ ਚੱਲਣ ਡਿਆ ਵਾ। ਲੋ ਹਾਈ ਇਹਦੇ ਚਾਰ ਵਾ, ਲੋ ਹਾਈ ਇਹਦੇ, ਲੋ ਜਿਹੜੇ ਲੋ ਚਾਰ ਵਾ, ਲੋ ਲੋ ਹਾਈ ਚਾਰ ਵਾ ਗੇਅਰ ਇਹਦੇ ਤੇ ਪੰਦਰਾਂ ਸੋਲਾਂ ਸੌ ਚੱਕਰ ਤੇ ਚੱਲਣ ਡਿਆ, ਜਾਂ ਫੁੱਲ ਰੇਸ ਨਹੀਂ ਆ ਜਾਂ ਘੱਟ, ਕੋਈ ਪਰਵਾਹ ਨਹੀਂ। ਤੇ ਅੱਠਵਾਂ ਫੇਰਾ ਵਾ ਕਿੱਲੇ ਦਾ, ਅੱਠਵਾਂ ਫੇਰਾ, ਅੱਠਵਾਂ ਫੇਰਾ ਤੇ ਇੱਕ ਹੋਰ ਲਾ ਲਓ, ਨੌ ਤੇ ਦਸ ਤੇ ਗਿਆਰਾਂ ਫੇਰੇ ਮਸਾਂ ਕਿੱਲੇ ਦੇ ਆਉਣੇ ਆ ਇਹ ਉੱਨੀ ਹੱਲਾਂ ਦੇ। ਤੇ ਨਹੀਂ ਦੱਬਦਾ ਕਹਿੰਦੇ, ਆਤੀ ਕਰਾਈ ਜਾਂਦਾ ਆਤੀ। ਇਹਨੂੰ ਚਾਹੀਦਾ ਸੌ ਕਿੱਲਾ ਖੁੱਲਾ, ਸੌ ਕਿੱਲੇ ਛੱਡਿਆ ਹੋਏ ਤੇ ਇਹਨੂੰ ਕੋਈ ਪਰਵਾਹ ਹੀ ਨਹੀਂ।